ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਅਸੀਂ ਸਾਰੇ ਹੀ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ ਪੰਜਾਬੀ ਫਿਲਮ, ਇਤਿਹਾਸਿਕ ਫਿਲਮ, ਜਿਸ ਨੂੰ ਕਿ ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਸਾਰੇ ਵਰਲਡ ਦੇ ਵਿੱਚ ਰਿਲੀਜ਼ ਕੀਤਾ ਗਿਆ, ਜਿਸ ਦਾ ਕਿ ਪ੍ਰੀਮੀਅਰ ਸ਼ੋ ਮੋਹਾਲੀ ਦੇ ਵਿੱਚ ਕੀਤਾ ਗਿਆ, ਜਿਸ ਦੀਆਂ ਕੁਝ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਇੱਕ ਐਸੀ ਇਤਿਹਾਸਿਕ ਫਿਲਮ ਜੋ ਕਿ ਨਾ ਇਸ ਤੋਂ ਪਹਿਲਾਂ ਕੋਈ ਬਣੀ ਅਤੇ ਨਾ ਮੇਰੇ ਖਿਆਲ ਇਹ ਇਸ ਤਰ੍ਹਾਂ ਦੀ ਕੋਈ ਇਸ ਵੱਡੇ ਪੱਧਰ ਦੀ ਫਿਲਮ ਬਣ ਪਾਏਗੀ, ਕਿਉਂਕਿ ਇਸ ਦਾ ਜੋ ਸ਼ੁਰੂਆਤੀ, ਜਿਸ ਨੂੰ ਕਿ ਕਹਿ ਸਕਦੇ ਹਾਂ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਬਾਬਾ ਬੋਹੜ ਸਰਦਾਰ ਯੋਗਰਾਜ ਸਿੰਘ ਜੀ, ਉਹਨਾਂ ਨੇ ਆਪਣਾ ਜੋ ਕਿਰਦਾਰ ਨਿਭਾਇਆ ਉਹ ਮੇਰੇ ਖਿਆਲ ਸੇ ਆਪਣੇ ਆਪ ਇੱਕ ਇਤਿਹਾਸ ਬਣ ਜਾਏਗਾ। ਸੋ ਉਹਨਾਂ ਦੇ ਨਾਲ ਜੋ ਕਿ ਬਾਕੀ ਕਿਰਦਾਰ ਰੂਪੀ ਗਿੱਲ, ਜੋ ਕਿ BIBI RAJNI ਦਾ ਕਿਰਦਾਰ ਨਿਭਾਇਆ ਉਹਨਾਂ ਨੇ, ਨਾਲ ਉਹਨਾਂ ਦੇ SUNITA DHIR ਜੀ ਹੁਣੀ, ਉਹਨਾਂ ਦਾ ਆਪਣਾ ਇੱਕ ਕਿਰਦਾਰ ਜੋ ਕਿ ਦੇਖਣ ਯੋਗ ਹੈ। ਉਹਨਾਂ ਦੇ ਨਾਲ JASS BAJWA, ਗੁਰਪ੍ਰੀਤ ਘੁੱਗੀ ਜੀ, ਪ੍ਰਦੀਪ ਚੀਮਾ ਜੀ, JARNEL SINGH, ਧੀਰਜ ਕੁਮਾਰ, ਗੁਰਪ੍ਰੀਤ ਕੌਰ ਭੰਗੂ ਜੀ, ਉਹਨਾਂ ਨੇ ਤਾਂ ਕਿਆ ਬਾਤ ਹੈ, B N Sharma, Rana Jung Bahadur. ਉਹ ਇਹ ਜੋ ਇੱਕ ਕਿਰਦਾਰ BIBI RAJNI, ਅਸੀਂ ਮੇਰੇ ਖਿਆਲ ਸਾਡੇ ਤੋਂ ਪਹਿਲੀ ਜੋ ਪੀੜ੍ਹੀ ਹੈਗੀ ਆ ਉਹ ਵੀ ਸੁਣਦੀ ਆਈ ਹੈਗੀ ਆ। ਉਹ ਆਪਣੇ ਦਾਦੀ ਨਾਨੀ ਜੋ ਕਿ ਉਹਨਾਂ ਨੂੰ ਰਾਤ ਨੂੰ ਇਹ ਸੌਣ ਵੇਲੇ ਕਿਰਦਾਰ ਜੋ ਕਿ ਇਸ ਨੂੰ ਇੱਕ ਕਹਾਣੀ ਦੇ ਰੂਪ ਦੇ ਵਿੱਚ ਦੱਸਦੇ ਸੀ, ਅਸੀਂ ਉਹ ਸੁਣ ਕੇ ਵੱਡੇ ਹੋਏ ਹਾਂ। ਅੱਜ ਇਹ ਇੱਕ ਵੱਡੇ ਪੱਧਰ 'ਤੇ, ਜਿਸ ਨੂੰ ਕਿ ਇਤਿਹਾਸਿਕ ਫਿਲਮ, ਮੈਂ ਵਾਰ-ਵਾਰ ਕਿਉਂ ਕਹਿ ਰਿਹਾ ਹੈਗਾ ਕਿ ਇਹ ਇਤਿਹਾਸ ਵੀ ਐਸੀ ਕਿ ਇਤਿਹਾਸ ਨੂੰ ਇੱਕ ਪਰਦੇ ਦੇ ਉੱਪਰ ਜੋ ਕਿ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਉਤਾਰਿਆ ਗਿਆ ਅਤੇ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਇਹ ਇਤਿਹਾਸ ਬਾਰੇ ਪਤਾ ਲੱਗ ਸਕੇਗਾ। ਇੰਨੀ ਬਖੂਬੀ ਟੈਕਨੀਕਲੀ ਜੋ ਕਿ ਰਾਈਟਰ ਅਤੇ ਡਾਇਰੈਕਟਰ ਅਮਰ ਹੁੰਦਲ ਜੀ ਨੇ ਇਸ ਫਿਲਮ ਨੂੰ ਪ੍ਰੋਡਿਊਸ ਪਿੰਕੀ ਧਾਲੀਵਾਲ, ਗੁਰਕਰਨ ਧਾਲੀਵਾਲ ਅਤੇ ਨਿਤਿਨ ਤਲਵਾਰ ਜੀ ਨੇ ਕੀਤਾ ਹੈਗਾ। ਬਾਕੀ ਪੂਰੀ ਟੀਮ ਜੋ ਕਿ ਬਹੁਤ ਹੀ ਲਗਨ ਦੇ ਨਾਲ, ਬਹੁਤ ਹੀ ਮਿਹਨਤ ਦੇ ਨਾਲ ਉਹਨਾਂ ਨੇ ਇਸ ਫਿਲਮ ਨੂੰ ਤਿਆਰ ਕੀਤਾ ਹੈਗਾ। ਲੇਕਿਨ ਮੈਂ ਇੱਕ ਗੱਲ ਕਰਨਾ ਚਾਹੂੰਗਾ ਕਿ ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਇਹ ਫਿਲਮ ਫਿਲਮ ਨਹੀਂ ਲੱਗੇਗੀ, ਤੁਹਾਨੂੰ ਇੰਝ ਲੱਗੇਗਾ ਕਿ ਤੁਸੀਂ ਸਾਕਸ਼ਾਤ ਉਸ ਯੁੱਗ ਦੇ ਵਿੱਚ ਪਹੁੰਚ ਚੁੱਕੇ ਹੋ। ਇੰਨੀ ਬਰੀਕੀ ਦੇ ਨਾਲ ਕੰਮ ਕੀਤਾ ਗਿਆ, ਆਰਟ ਦੇ ਪੱਖੋਂ, ਆਰਟ ਡਾਇਰੈਕਸ਼ਨ ਦਾ ਜਾਂ ਕਹਿ ਲਓ ਟੈਕਨੀਕਲੀ, ਜਿਸ ਤਰ੍ਹਾਂ ਕਿ ਤੁਸੀਂ ਇੱਕ ਜੋ ਪਿਕਚਰ ਜਿਸ ਨੂੰ ਕਿ ਬਹੁਤ ਹੀ ਵਧੀਆ ਢੰਗ ਦੇ ਨਾਲ ਕੱਢਿਆ ਜਾਂਦਾ ਕੈਮਰੇ ਰਾਹੀਂ, ਉਹ ਡੀ ਓ ਪੀ ਬਲਜੀਤ ਸਿੰਘ ਦਿਓ ਜੀ ਨੇ ਕੀਤਾ ਕੰਮ। ਸੋ ਕਹਿ ਸਕਦੇ ਹੈਗੇ ਹਾਂ ਕਿ ਜੋ ਇੱਕ ਇੱਕ ਐਕਟਰ ਦਾ ਕਿਰਦਾਰ ਦਾ ਜੋ ਐਕਟਿੰਗ ਸੀ, ਉਹ ਐਕਟਿੰਗ ਨਹੀਂ, ਸਾਕਸ਼ਾਤ ਉਹ ਤੁਹਾਨੂੰ ਲੱਗੇਗਾ ਕਿ ਵਾਕਈ ਉਹ ਕਿਰਦਾਰ ਨੂੰ ਤੁਸੀਂ ਜੀ ਰਹੇ ਹੋ, ਦੇਖ ਰਹੇ ਹੋ। ਆਪਾਂ ਗੱਲਬਾਤ ਕਰਦੇ ਹੈਗੇ ਹਾਂ ਪੂਰੀ ਟੀਮ ਦੇ ਨਾਲ ਅਤੇ ਉਹ ਆਪਣੇ ਵਿਚਾਰ ਕਿਸ ਤਰ੍ਹਾਂ ਸਾਂਝੇ ਕਰ ਰਹੇ ਨੇ। ਫਿਲਮ ਦੇਖ ਚੁੱਕੇ ਹੈਗੇ ਹਾਂ, ਉਸ ਤੋਂ ਬਾਅਦ ਜੋ ਕਿ ਗੱਲਬਾਤ ਕੀਤੀ ਜਾ ਰਹੀ ਹੈ ਟੀਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਪਿਤਾ ਜੀ?
ਮੈਮ, ਇੰਨਾ ਪਿਆਰ ਮਿਲ ਰਿਹਾ, ਸਾਰੇ ਦਰਸ਼ਕ ਸਾਰੇ ਮੂਵੀ ਵੇਖ ਕੇ ਆਏ ਨੇ, ਇੰਨਾ ਜ਼ਿਆਦਾ ਪਿਆਰ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਅਹ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਓਵਰਵੈਲਮਡ ਆ ਅਸੀਂ, ਫਿਲਮ ਚੋਂ ਨਿਕਲ ਨਹੀਂ ਪਾ ਰਹੇ, ਸੋ ਸਾਰੇ ਥੋੜੇ ਜਿਹੇ ਕੁਆਇਟ ਆ ਇਸ ਟਾਈਮ, ਬਟ ਬਹੁਤ ਵਧੀਆ ਲੱਗ ਰਿਹਾ ਜੀ। ਤੁਹਾਨੂੰ ਵਧੀਆ ਲੱਗੀ?
Please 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 sir.
ਭਾਜੀ, ਸਾਰੇ ਮੀਡੀਆ ਨੇ ਫਿਲਮ ਦੇਖ ਲਈ ਹੈ, ਕਿਸ ਤਰ੍ਹਾਂ ਦੀ ਲੱਗੀ ਹੈ ਤੁਹਾਨੂੰ? ਸਾਰੇ ਸਾਰੇ ਦੱਸੋ।
You are amazing. It's a pleasure.
ਭਾਜੀ ਭਾਜੀ।
ਹਾਂ ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਕੋਈ ਅਲਫਾਜ਼ ਹੈ ਨਹੀਂ ਕਿ ਕਿਨ ਅਲਫਾਜ਼ਾਂ ਦੇ ਨਾਲ ਮੈਂ ਇਹ ਕਵਾਂ। ਮੇਰੇ ਹਿਸਾਬ ਨਾਲ ਰੱਬ ਜਦ ਆਪ ਬਹਿ ਕੇ ਉਹ ਰੂਹਾਂ ਨੂੰ ਇਕੱਠੀਆਂ ਕਰਕੇ ਬਣਾਉਂਦਾ ਤਾਂ ਇਹੋ ਜਿਹੀ ਚੀਜ਼ ਬਣਦੀ ਹੈ। ਇਹ ਸਾਰੀਆਂ ਰੂਹਾਂ ਜਿਹੜੀਆਂ ਇਕੱਠੀਆਂ ਹੋਈਆਂ, ਆਰਟਿਸਟਾਂ ਤੋਂ ਲੈ ਕੇ, ਡਾਇਰੈਕਟਰ ਤੋਂ ਲੈ ਕੇ, ਪ੍ਰੋਡਿਊਸਰਸ ਤੋਂ ਲੈ ਕੇ, ਇਹ ਰੱਬ ਨੇ ਖਾਸ ਰੂਹਾਂ ਸਿਲੈਕਟ ਕੀਤੀਆਂ ਸੀ, ਇਹ ਚੀਜ਼ ਬਣੀ ਹੈ। ਔਰ ਮੇਰਾ ਖਿਆਲ ਹੈ ਜਦ ਤੱਕ ਦੁਨੀਆ ਰਹੇਗੀ, ਇਹ ਫਿਲਮ ਹਮੇਸ਼ਾ ਇੱਕ ਯਾਦਗਾਰ ਬਣ ਕੇ ਰਹੇਗੀ। ਆਪਾਂ ਅੱਜ ਕਹਿ ਸਕਦੇ ਹਾਂ ਕਿ ਜੇ ਬਾਲੀਵੁੱਡ ਫਿਲਮ ਇੰਡਸਟਰੀ ਕੋਲ ਮੁਗਲ ਆਜ਼ਮ ਦਾ ਕੋਈ ਮੁਗਲ ਆਜ਼ਮ ਹੈਗੀ ਹੈ ਤਾਂ ਸਾਡੇ ਕੋਲ BIBI RAJNI ਹੈ।
ਕੀ ਬਾਤ!
ਔਰ ਇਸ ਤੋਂ ਵੱਡੀ ਫਿਲਮ ਨਾ ਅੱਜ ਤੱਕ ਮੈਂ ਦੇਖੀ ਹੈ ਤੇ ਨਾ ਬਣੀ ਹੈ। ਅੱਜ ਪੰਜਾਬੀ ਫਿਲਮ ਇੰਡਸਟਰੀ ਬਾਲੀਵੁੱਡ ਤੋਂ ਹੁੰਦੇ ਹੋਏ, ਸਾਊਥ ਤੋਂ ਹੁੰਦੇ ਹੋਏ ਹਾਲੀਵੁੱਡ ਨੂੰ ਟੱਪ ਕੇ ਨੰਬਰ ਵਨ ਇਸ ਵਰਲਡ ਦੇ ਵਿੱਚ ਹੋਈ ਹੈ। ਔਰ ਇਹ ਸਾਰਾ ਕੁਝ ਆ ਜਿਹੜੇ ਹੀਰੇ ਖੜੇ ਨੇ ਇਹ ਜੀ, ਇਹ ਹੀਰਿਆਂ ਦਾ ਕੋਈ ਮੈਂ ਨਾਮ ਨਹੀਂ ਦੇ ਸਕਦਾ, ਪਰ ਜਦ ਤੱਕ ਵੀ ਜ਼ਿੰਦਗੀ ਰਹੇਗੀ ਮੈਨੂੰ ਹਮੇਸ਼ਾ ਯਾਦ ਰਹੇਗਾ ਕਿ ਇਹਨਾਂ ਹੀਰਿਆਂ ਬਗੈਰ ਇਹ ਮਹਿਲ ਐਡਾ ਉਸਾਰਿਆ ਨਹੀਂ ਸੀ ਜਾ ਸਕਦਾ। ਔਰ ਇੱਕ ਲਾਸਟ ਮੈਂ ਗੱਲ ਕਹਿਣਾ, ਕਈ ਵਾਰੀ ਅਲਫਾਜ਼ ਨਹੀਂ ਹੁੰਦੇ, ਪਰ ਮੇਰਾ ਖਿਆਲ ਜਿਹੜੀ ਪ੍ਰੋਜੈਕਸ਼ਨ ਆ ਬਿਟੀਆ ਨੇ ਕੀਤੀ ਹੈ, ਰੂਪੀ ਗਿੱਲ ਨੇ, ਇੱਕ ਮਿਸਾਲ ਇਸ ਦੁਨੀਆ ਦੇ ਵਿੱਚ ਕਿ ਜੇ ਕਿਸੇ ਦੀ ਮਾਂ ਹੋਵੇ ਤਾਂ ਇਹੋ ਜਿਹੀ ਹੋਵੇ, ਜੇ ਕਿਸੇ ਦੀ ਧੀ ਹੋਵੇ ਤਾਂ ਇਹੋ ਜਿਹੀ ਹੋਵੇ, ਤੇ ਜੇ ਕਿਸੇ ਦੀ ਧਰਮ ਪਤਨੀ ਹੋਵੇ ਤਾਂ ਇਹੋ ਜਿਹੀ ਹੋਵੇ। ਉਹ ਔਰਤ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਉਸ ਔਰਤ ਦੀ ਮਿਸਾਲ ਹੈ। ਐ ਦੁਨੀਆ ਵਾਲੋ, ਔਰਤ ਨੂੰ ਆਪਣੇ ਪੈਰ ਦੀ ਜੁੱਤੀ ਸਮਝਣ ਵਾਲਿਓ, ਆ ਮੈਨੂੰ ਉਮੀਦ ਹੈ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਤੁਸੀਂ ਔਰਤ ਦੇ ਪੈਰੀ ਹੱਥ ਲਾ ਕੇ ਘਰੋਂ ਤੁਰਿਆ ਕਰੋਗੇ ਔਰ ਜਦ ਵੀ ਜਾਇਆ ਕਰੋਗੇ ਹਰ ਔਰਤ ਦੇ ਸਾਹਮਣੇ ਤੁਹਾਡਾ ਸਿਰ ਝੁਕਿਆ ਕਰੂਗਾ। ਇਸ ਤੋਂ ਵੱਧ ਕੇ ਮਿਸਾਲ ਹੋ ਨਹੀਂ ਸਕਦੀ। ਔਰ ਮੈਂ ਸਮਝਦਾ ਇੱਕ ਉਹ ਫਿਲਮ ਹੈ ਜਿਹੜੀ ਸਾਰੇ ਧਰਮਾਂ ਨੂੰ ਜਿਨ੍ਹਾਂ ਨੇ ਬਖੇਰ ਕੇ ਰੱਖਿਆ ਉਹਨੂੰ ਜੋੜੂਗੀ, ਸਾਰੇ ਵਰਗ ਦੇ ਲੋਕਾਂ ਨੂੰ ਜੋੜੂਗੀ। ਔਰ ਇੱਕ ਫਿਲਮ ਐਸੀ ਹੈ ਜੋ ਮੇਰਾ ਦਿਲ ਕਹਿੰਦਾ ਹੈ ਕਿ ਕ੍ਰਾਂਤੀ ਲੈ ਕੇ ਆਊਗੀ ਆਉਣ ਵਾਲੀ ਨਸਲ ਲਈ। ਮੈਂ ਅੱਜ ਰਾਤ ਦੋ ਵਜੇ ਗਿਆ ਸੀ ਅਨੰਦਪੁਰ ਸਾਹਿਬ, ਉੱਥੇ ਅਰਦਾਸ ਕੀਤੀ ਸੀ ਤੇ ਬੜਾ ਚਿਰ ਮੈਂ ਬੈਠਾ ਰਿਹਾ। ਤੇ ਦਸਵੇਂ ਪਾਤਸ਼ਾਹ ਜਿੱਥੇ ਬੱਤੀ ਸਾਲ ਰਹੇ ਉੱਥੇ ਗਏ ਤੇ ਉੱਥੇ ਜਾ ਕੇ ਜਦ ਮੈਂ ਪਾਠ ਕਰ ਰਿਹਾ ਸੀ ਤੇ ਮੈਂ ਕਿਹਾ, ਮਹਾਰਾਜ, ਇਹ ਚੀਜ਼ ਤੁਸੀਂ ਬਣਵਾਈ ਆ ਅਕਾਲ ਪੁਰਖ ਨੂੰ ਕਹਿ ਕੇ, ਇਹਨੂੰ ਇੰਨਾ ਕੁ ਸਵਾਰ ਦਿਓ ਕਿ ਤੁਹਾਡੀ ਦੁਨੀਆ ਦੇ ਵਿੱਚ ਕਿਸੇ ਨੂੰ ਜਾ ਕੇ ਸਮਝਾਉਣ ਦੀ ਲੋੜ ਨਾ ਪਵੇ, ਲੋਕੀ ਆਪ ਹੀ ਸਮਝ ਜਾਣ। ਤੁਹਾਨੂੰ ਬਹੁਤ ਬਹੁਤ ਪਿਆਰ ਪ੍ਰੈਸ ਵਾਲਿਓ, ਸਾਰਿਓ ਚੈਨਲ ਵਾਲਿਓ, ਤੁਸੀਂ ਬਹੁਤ ਮਦਦ ਕੀਤੀ ਹੈ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਥੇ ਪਹੁੰਚਾਉਣ ਦੀ। ਔਰ ਧੰਨ ਨੇ ਕਲਾਕਾਰ, ਮੇਰਾ ਸਿਰ ਝੁਕਦਾ ਇਹਨਾਂ ਦੇ ਪੈਰਾਂ ਦੇ ਵਿੱਚ। ਮੈਂ ਤਾਂ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਬੰਦਾ, ਲੇਕਿਨ ਜੋ ਇਹਨਾਂ ਨੇ ਕੰਮ ਕੀਤਾ, ਜੋ ਫਿਲਮ ਬਣਾਈ ਹੈ, ਅਮਰ ਹੁੰਦਲ ਜੀ ਤੋਂ ਲੈ ਕੇ ਬਲਜੀਤ ਦਿਓ ਜੀ ਤੋਂ ਲੈ ਕੇ ਸੁੱਖ ਭਾਜੀ ਤੋਂ ਲੈ ਕੇ ਮਲਕਾਣਾ ਜੀ ਤੋਂ ਲੈ ਕੇ ਸਾਰਿਆਂ ਨੇ, ਮੇਰਾ ਸਿਰ ਹਮੇਸ਼ਾ ਇਹਨਾਂ ਦੇ ਚਰਨਾਂ 'ਚ ਝੁਕਿਆ ਰਹੂਗਾ। ਔਰ ਮੈਨੂੰ ਮਾਣ ਹੈ ਜ਼ਿੰਦਗੀ ਦੇ ਵਿੱਚ ਕਿ ਅੱਜ ਪੰਜਾਬੀ ਫਿਲਮ ਇੰਡਸਟਰੀ ਨੇ, ਪੰਜਾਬੀ ਪੰਜਾਬ ਦੀ ਧਰਤੀ ਨੇ, ਮਾਂ ਨੇ ਇਹੋ ਜਿਹੇ ਲਾਲ ਤੇ ਇਹੋ ਜਿਹੇ ਧੀਆਂ ਜੰਮੀਆਂ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਹਿਸਟਰੀ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕੀਤੀ ਹੈ। ਔਰ ਉਹ ਹਿਸਟਰੀ ਹੈ ਕਿ ਸਿੱਖੀ ਹੈ ਕੀ, ਗੁਰੂ ਘਰ ਹੈ ਕੀ ਔਰ ਗੁਰੂ ਕੀ ਨੇ। ਉਹਨਾਂ ਨੇ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਜੋੜਿਆ। ਔਰ ਜਿਹੜਾ ਨਾਂ ਜਪਦਾ ਹੈ, ਇਹ ਸਾਰੇ ਰਿਸ਼ਤੇ ਜਿਹੜੇ ਨੇ ਇਹ ਵਿਸ਼ਵਾਸ ਦੇ ਨੇ। ਤੇ ਰਜਨੀ ਜਿੰਨਾ ਵਿਸ਼ਵਾਸ ਸਿਰਫ ਇੱਕ ਔਰਤ ਨਹੀਂ ਹੋ ਸਕਦਾ, ਬੰਦੇ ਨੂੰ ਤੇ ਨਹੀਂ ਹੋ ਸਕਦਾ। ਜੇ ਹੋ ਸਕਦਾ, ਮੈਂ ਅੱਜ ਤੋਂ ਬਾਅਦ ਇਹ ਐਲਾਨ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਮੇਰਾ ਦਿਲ ਕਰਦਾ ਕਿਤੇ ਕੁੱਲੀ ਪਾ ਕੇ ਮਹਾਰਾਜ ਤੇਰਾ ਨਾਂ ਜਪਦਾ ਜਪਦਾ ਚਲੇ ਜਾਵਾਂ, ਕਿਉਂਕਿ ਇਸ ਤੋਂ ਉੱਤੇ ਮੇਰੀ ਕੋਈ ਮੰਗ ਨਹੀਂ। ਤੇਰਾ ਬਹੁਤ ਬਹੁਤ ਧੰਨਵਾਦ ਹੇ ਅਕਾਲ ਪੁਰਖ ਦਾਤਾਰ ਪਿਤਾ, ਤੇਰਾ ਸ਼ੁਕਰ ਹੈ ਤੂੰ ਬੜੇ ਭਾਗ ਲਾਏ ਨੇ, ਇਹ ਸਾਰਿਆਂ ਨੂੰ ਭਾਗ ਲਾਈ, ਪੰਜਾਬੀ ਫਿਲਮ ਇੰਡਸਟਰੀ ਨੂੰ ਇੱਥੇ ਤੱਕ ਲੈ ਕੇ ਜਾਈ ਕਿ ਸਾਰੀ ਦੁਨੀਆ ਉਹਦਾ ਲੋਹਾ ਮੰਨੇ ਔਰ ਇੱਕ ਪਿਆਰ ਦਾ ਮੁਜੱਸਮਾ ਗੁਲਦਸਤਾ ਜਿਹੜਾ ਰੱਬ ਨੇ ਬਣਾਇਆ ਸੀ ਦੁਬਾਰਾ ਪੈਦਾ ਹੋ ਕੇ ਸਤਯੁਗ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਮੇਰਾ ਇੱਕ ਕੁਐਸਚਨ ਹੈ ਤੁਹਾਨੂੰ, ਯੋਗਰਾਜ ਬਾਪੂ ਜੀ, ਮੇਰਾ ਇਹ ਪਰਿਵਾਰਕ ਕੁਐਸਚਨ ਹੈ ਕਿ ਜਦੋਂ ਵੀ ਅਸੀਂ ਤੁਹਾਨੂੰ ਦੇਖਦੇ ਹਾਂ, ਤੁਹਾਡਾ ਫਿਲਮ ਦੇ ਵਿੱਚ ਕਿਰਦਾਰ ਪੂਰਾ ਉਲਟ ਦਿਖਾਇਆ ਗਿਆ ਹੈ, ਕਿਉਂਕਿ ਜਦੋਂ ਵੀ ਅਸੀਂ ਤੁਹਾਨੂੰ ਦੇਖਦੇ ਹਾਂ ਤੁਹਾਨੂੰ, ਤੁਸੀਂ ਰੱਬ ਨੂੰ ਮੰਨਣ ਵਾਲੇ ਇਨਸਾਨ ਹੋ, ਤੁਸੀਂ ਹਮੇਸ਼ਾ ਵਾਹਿਗੁਰੂ ਦਾ ਜ਼ਿਕਰ ਹਰ ਹਰੇਕ ਚੀਜ਼ ਦੇ ਵਿੱਚ ਕਰਦੇ ਹੋ,
ਹੌਲੀ ਬੋਲ, ਹੌਲੀ ਹੌਲੀ, ਫਿਰ ਦੱਸ ਦੇਗਾ ਕਿ ਹਾਂ।
ਹਮੇਸ਼ਾ ਹਮੇਸ਼ਾ ਵਾਹਿਗੁਰੂ ਦਾ ਜ਼ਿਕਰ ਕਰਦੇ ਹੋ। ਇਸ ਫਿਲਮ ਨੂੰ ਕਰਨ ਲਈ ਤੁਹਾਨੂੰ ਪਰਿਵਰਤਨ ਕਰਨਾ ਕਿੰਨਾ ਕੁ ਔਖਾ ਲੱਗਿਆ ਸੀਗਾ?
ਜਦ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਨਾ ਤੇ ਫਿਰ ਖੋਤਾ ਵੀ ਘੋੜਾ ਬਣ ਕੇ ਡਰਬੀ ਦਾ ਭੱਜਦਾ ਪੁੱਤ ਕੋਈ ਪਹਿਲੀ ਗੱਲ। ਹੋਰ ਕੁਝ ਤੁਹਾਡੇ ਕੋਲ ਵੀ ਕੋਈ ਸਵਾਲ ਨਹੀਂ, ਕਿਉਂਕਿ ਆਪਣੇ ਸਾਰਿਆਂ ਦੀ ਫਿਲਮ ਹੈ।
ਯੋਗਰਾਜ
ਫਿਲਮ ਵਧੀਆ ਲੱਗੀ ਜੀ?
ਹਾਂ ਹਾਂਜੀ,
ਸਰ, ਮੈਂ ਪੁੱਛਣਾ ਚਾਹਨੀ ਹਾਂ, ਫਿਲਮ ਦੇ ਵਿੱਚ BIBI RAJNI ਜੋ ਸੀ, ਉਹਨਾਂ ਨੇ ਆਪਣੇ ਫਾਦਰ ਸਾਹਿਬ ਦਾ ਜੋ ਵੀ ਕਿਹਾ ਉਹ ਸਿਰ ਝੁਕਾ ਕੇ, ਸੀਸ ਨਿਵਾ ਕੇ ਜਿਹੜਾ ਉਹਨਾਂ ਦੀ ਗੱਲ ਮੰਨੀ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਬੱਚੇ ਆਪਣੇ ਮਾਪਿਆਂ ਦਾ ਇੰਨਾ ਕਹਿਣਾ ਨਹੀਂ ਮੰਨਦੇ। ਅੱਜ ਕੱਲ੍ਹ ਤਾਂ ਇਹ ਵੀ ਦੇਖਣ ਨੂੰ ਮਿਲਦਾ ਕਿ ਬੱਚੇ ਵੱਡੇ ਹੁੰਦੇ ਨੇ, ਮਾਪਿਆਂ ਨੂੰ ਘਰੋਂ ਤੱਕ ਕੱਢ ਦਿੰਦੇ ਨੇ।
ਤੁਸੀਂ ਆਪਣੇ ਦਾਦੀ ਜੀ ਤੋਂ ਇੱਕ ਕਹਾਣੀ ਸੁਣੀ ਸੀ, ਮਾਤਾ ਜੀ ਤੋਂ ਸੁਣੀ ਸੀ।
ਜੀ। ਜੀ।
ਅੱਜ ਕੱਲ੍ਹ ਗੱਲ ਇਹ ਹੈ ਕਿ ਕਿਸੇ ਕੋਲ ਸਮਾਂ ਹੈ ਨਹੀਂ। ਅਸੀਂ ਇਸੇ ਕਰਕੇ ਮਹਾਰਾਜ ਨੇ, ਰੱਬ ਨੇ ਫਿਲਮ ਬਣਵਾਈ ਹੈ ਕਿ ਤੁਸੀਂ ਸਾਰੇ ਦੇਖੋ ਤੇ ਬਾਰ-ਬਾਰ ਦੇਖੋ ਤੇ ਆਪਾਂ ਪਰਿਵਰਤਨ ਲੈ ਕੇ ਆਈਏ, ਸਤਯੁਗ ਨੂੰ ਵਾਪਸ ਲੈ ਕੇ ਆਈਏ। ਮੈਨੂੰ ਪਤਾ ਤੁਸੀਂ ਸਾਰੇ ਬਹੁਤ ਮਿਸ ਕਰਦੇ ਹੋ ਆਪਣੇ ਕਲਚਰ ਨੂੰ।
ਜੀ।
ਇੱਕ ਟਾਈਮ ਸੀ ਜਦ ਇੱਕ ਦੂਜੇ ਨਾਲ ਪਿਆਰ ਸੀ, ਸਤਿਕਾਰ ਸੀ, ਮਾਣ ਸੀ, ਵੱਡੀ ਮਾਂ ਬਰਾਬਰ ਦੀ ਭੈਣ ਤੇ ਛੋਟੀ ਧੀ ਸੀ। ਇਹ ਫਿਲਮ ਇਸੇ ਕਰਕੇ ਰੱਬ ਨੇ ਬਣਵਾਈ ਹੈ ਕਿ ਆਪਾਂ ਜ਼ਿੰਦਗੀ ਦੇ ਵਿੱਚ ਜਿਹੜਾ ਤੁਹਾਡਾ ਸਵਾਲ ਹੈ ਉਹ ਸਾਰੇ ਲੋਕਾਂ ਨੂੰ ਠੀਕ ਕਰੋਗੇ। ਜਦ ਬੰਦਾ ਬਿਮਾਰ ਹੋ ਜਾਂਦਾ ਨਾ ਤੇ ਉਹ ਹੌਲੀ ਹੌਲੀ ਡਾਕਟਰ ਦੀ ਦਵਾਈ ਤੋਂ ਠੀਕ ਹੁੰਦਾ, ਲੇਕਿਨ ਜਦ ਰੱਬ ਮਿਹਰਬਾਨ ਹੁੰਦਾ ਫਿਰ ਉਹ ਬਹੁਤ ਜਲਦੀ ਠੀਕ ਹੁੰਦਾ। ਤਾਂ ਖੈਰ ਬਹੁਤ ਕੁਝ ਬਦਲ ਜੂਗਾ। ਜਦ ਤੱਕ ਇਹ ਦੁਨੀਆ ਰਹੂਗੀ, BIBI RAJNI ਇਹ ਫਿਲਮ ਰਹੂਗੀ ਔਰ ਲੋਕੀ ਬਾਰ-ਬਾਰ ਦੇਖਣਗੇ।
ਰੂਪੀ ਦੀ
ਇਹ ਕਿਸਾਨ ਅੰਦੋਲਨ ਵੇਲੇ ਬੜਾ ਛੋਟਾ ਸੀ, ਹੁਣ ਵੱਡਾ ਹੋ ਗਿਆ।
ਰੂਪੀ ਦੀ, ਮੇਰਾ ਇਹ ਕੁਐਸਚਨ, ਤੁਹਾਨੂੰ ਫਿਲਮ ਕਰਨ ਤੋਂ ਬਾਅਦ ਕਿੰਨਾ ਕੁ ਬਦਲਾਵ ਲੱਗ ਰਿਹਾ, ਕੋਈ ਬਦਲਾਵ ਲੱਗ ਰਿਹਾ ਆਪਣੇ?
ਜੀ, ਮੈਨੂੰ ਲੱਗਦਾ ਸਾਰੇ ਕਹਿ ਰਹੇ ਆ ਕਿ ਆ ਗਿਆ ਬਦਲਾਅ, ਥੋੜਾ ਜਿਹਾ ਸਬਰ ਆਇਆ। ਬਾਕੀ
ਇਹਨੇ ਜਿਹੜਾ ਰੂਹ ਨਾਲ ਰੱਬ ਨੇ ਕੰਮ ਕਰਾਇਆ ਉਹਦੀ ਮਿਸਾਲ ਨਹੀਂ ਦਿੱਤੀ ਜਾ ਸਕਦੀ।
ਤੁਸੀਂ ਵੀ ਸਰ।
ਮੈਂ ਜਸ ਜੀ ਦੀ ਗੱਲ ਕਰਾਂ, ਘੋੜੇ ਤੇ ਚੜਿਆ ਐ ਲੱਗਦਾ ਆਹਾ ਹਾ, ਇੱਥੇ ਫਰੀਜ਼ ਹੋ ਜੇ। ਆ ਇਹ ਓਨੈਸਟ ਗੱਲ ਹੈ। ਇਹ ਜਦ ਅ, ਸੁਨੀਤਾ ਜੀ ਨੂੰ ਮੈਂ ਮੈਸੇਜ ਘੱਲਿਆ ਸੀਗਾ, ਮੈਂ ਕਿਹਾ, "You are as beautiful as ever and as magnificent as ever." ਉਹ ਸਾਡੀਆਂ ਭੈਣਾਂ ਖੜੀਆਂ, ਇਹਨਾਂ ਦਾ ਕੀ ਜਵਾਬ ਹੈ? ਅਸੀਂ ਤਾਂ ਇਹਨਾਂ ਦੇ ਪੈਰਾਂ ਵਰਗੇ ਵੀ ਹੈ ਨਹੀਂ। ਮੇਰੇ ਤੋਂ ਤਾਂ ਰੱਬ ਨੇ ਕੁਝ ਕਰਾ ਲਿਆ, ਪਰ ਇਹਨਾਂ ਨੂੰ ਦੇਖ ਦੇਖ ਕੇ ਅਸੀਂ ਮਾੜੀ ਮੋਟੀ ਕਲਾਕਾਰੀ ਜ਼ਰੂਰ ਸਿੱਖਦੇ। ਬਹੁਤ ਧੰਨਵਾਦ।
ਹਾਂਜੀ, ਛੋਟੀ ਵਧੀਆ ਗੱਲ ਆ ਜੀ, ਵਧੀਆ ਗੱਲ ਆ, ਛੋਟੇ ਲੱਗਣਾ ਚਾਹੀਦਾ, ਇਦੋਂ ਵੱਡਾ ਕੰਪਲੀਮੈਂਟ ਹੋ ਨਹੀਂ ਸਕਦਾ।
ਹਾਂਜੀ ਹਾਂਜੀ
Thank you.
ਮੇਰਾ ਖਿਆਲ ਕੁਝ ਗੱਲਾਂ ਨਾ ਇਹੋ ਜਿਹੀਆਂ ਬਣ ਜਾਂਦੀਆਂ ਨੇ ਜਿਹੜੀਆਂ ਬਾਰ-ਬਾਰ ਦੁਹਰਾਈਆਂ ਨਹੀਂ ਜਾਂਦੀਆਂ। ਆਪਾਂ ਮੁਗਲ ਆਜ਼ਮ ਨੂੰ ਭਾਵੇਂ ਹਜ਼ਾਰ ਵਾਰ ਦੇਖ ਲਈਏ, ਉਹ ਇੰਸਟੀਟਿਊਸ਼ਨ ਹੈ, ਇੱਕ ਯੂਨੀਵਰਸਿਟੀ ਹੈ, ਜਿਹਦੇ ਤੋਂ ਮੇਰਾ ਖਿਆਲ ਮੈਂ ਹਜ਼ਾਰ ਵਾਰ ਦੇਖੀ ਹੈ ਤੇ ਉਹ ਸਾਰੇ ਡਾਇਲੌਗ, ਸਾਰੇ ਸੀਨ ਮੈਨੂੰ ਯਾਦ ਹੈ। ਮੈਂ ਮਾੜਾ ਮੋਟਾ ਐਕਟਰ ਬਣ ਗਿਆ, ਉਹ ਗ੍ਰੇਟ ਆਰਟਿਸਟ ਬਣ ਸਕਦਾ ਹੈ। ਸੋ ਕਈ ਚੀਜ਼ਾਂ ਹੈਗੀਆਂ ਨੇ ਜਿਹਨੂੰ ਆਪਾਂ ਬਿਆਨ ਅਲਫਾਜ਼ਾਂ ਦੇ ਵਿੱਚ ਨਹੀਂ ਕਰ ਸਕਦੇ।
ਸਰ, ਮੇਰਾ ਸਾਰਿਆਂ ਨੂੰ ਇੱਕ ਸਵਾਲ ਹੈ। ਤੁਸੀਂ ਬਹੁਤ ਸਾਰੇ ਅਲੱਗ-ਅਲੱਗ ਕਿਰਦਾਰ ਜਿਹੜੇ ਨੇ ਹਰ ਫਿਲਮ ਦੇ ਵਿੱਚ ਨਿਭਾਏ ਨੇ, ਪਰ BIBI RAJNI ਦੇ ਵਿੱਚ ਜੋ ਜੋ ਕਿਰਦਾਰ ਤੁਸੀਂ ਅਦਾ ਕੀਤੇ ਨੇ, ਇਹ ਕਿਰਦਾਰ ਨਿਭਾ ਕੇ ਕਿੰਨਾ ਕੁ ਸਕੂਨ ਮਿਲਿਆ?
ਜਸ ਸਰ, ਤੁਸੀਂ ਸਟਾਰਟ ਕਰੋ।
ਨਹੀਂ, ਇਹ ਤਾਂ ਜਿਵੇਂ ਹਰ ਇੱਕ ਚੀਜ਼ ਦਾ ਦਸਵੰਧ ਹੁੰਦਾ ਹੈ, ਇੱਕ ਕਨਸੈਪਟ ਹੁੰਦਾ ਕਿ ਜਿੰਨੀ ਕਮਾਈ ਬੰਦਾ ਕਰਦਾ, ਚਾਹੇ ਕਿਸੇ ਵੀ ਕਿੱਤੇ 'ਚ ਹੋਵੇ, ਉਹਨੇ ਦਸਵੰਧ ਦੇਣਾ ਹੁੰਦਾ। ਮਹਾਰਾਜ ਨੇ ਇਹ ਸਾਨੂੰ ਵਚਨ ਕੀਤੇ, ਰੀਤ ਪਾਈ ਹੋਈ ਹੈ। ਇਹ ਸਾਡੇ ਕੰਮ ਦੇ ਰਾਹੀਂ ਮੈਨੂੰ ਲੱਗਦਾ ਕਿ ਜਿੰਨੇ ਵੀ ਆਰਟਿਸਟ ਫਨਕਾਰ ਖੜੇ ਨੇ, ਮਹਾਰਾਜ ਨੇ ਦਸਵੰਧ ਹੀ ਲਿਆ ਆਪ ਸਿਰ ਤੇ ਹੱਥ ਧਰਵਾ ਕੇ। ਸੋ ਸਾਰੀ ਟੀਮ ਜਿੱਡੇ ਨਾਂ ਨੇ, ਮੈਨੂੰ ਲੱਗਦਾ ਕਿ ਅਸੀਂ ਦੋਵਾਂ 'ਚ ਮੈਂ ਤੇ ਰੂਪੀ ਨਵੇਂ ਆ ਸਭ ਤੋਂ, ਤਾਂ ਐਡੇ ਐਡੇ ਫਨਕਾਰਾਂ ਨਾਲ ਸਕਰੀਨ ਸਾਂਝੀ ਕਰਨੀ ਹੈ ਸਾਡੇ ਲਈ ਪਹਿਲਾਂ ਤਾਂ ਬਹੁਤ ਮਾਣ ਵਾਲੀ ਗੱਲ ਹੈ, ਪ੍ਰਾਊਡ ਵਾਲੀ ਗੱਲ ਹੈ। ਨਵੀਂ ਜਨਰੇਸ਼ਨ ਹੈ, ਸਾਡੇ ਜਵਾਕ ਨੇ, ਉਹਨਾਂ ਲਈ ਇਹ ਫਿਲਮ ਪਰਮਾਤਮਾ ਨਾਲ ਜੁੜਨ ਦਾ ਇੱਕ ਰਾਹ ਬਣ ਜੂਗੀ। ਸਾਰੀ ਟੀਮ ਨਾਲ ਕੰਮ ਕਰਕੇ ਬਹੁਤ ਅੱਛਾ ਲੱਗਿਆ। ਔਰ ਅਖੀਰ 'ਚ ਮੈਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ, ਅਸੀਂ ਮਹੀਨੇ ਸਵਾ ਮਹੀਨੇ ਦੇ ਲੱਗੇ ਹੋਏ ਆ। ਯੋਗ ਸਰ ਕਦੇ ਕੈਨੇਡਾ, ਕਦੇ ਇੰਗਲੈਂਡ, ਕਦੇ ਕਿਤੇ, ਰੂਪੀ ਉਰੇ ਬਹੁਤ ਟਰੈਵਲ ਕਰ ਰਹੇ ਆ, ਸਿਰਫ ਇਸੇ ਕਰਕੇ ਕਿ ਇਹ ਫਿਲਮ ਤੁਹਾਡਿਆਂ ਬੱਚਿਆਂ ਤੱਕ ਪਹੁੰਚੇ, ਤੁਹਾਡੀਆਂ ਫੈਮਲੀਆਂ ਤੱਕ ਪਹੁੰਚੇ। ਸੋ ਸਾਡਾ ਅਸੀਂ ਕੰਮ ਸਾਡਾ ਅੱਜ ਤੱਕ ਸੀ, ਇਦੋਂ ਅੱਗੇ ਕੰਮ ਹੈਗਾ ਤੁਹਾਡਾ। ਸਾਰੇ ਮੈਂ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਜ਼ਰੂਰ ਇਹਨੂੰ ਵੱਧ ਤੋਂ ਵੱਧ ਦੁਨੀਆ 'ਚ ਲੈ ਕੇ ਜਾਓ, ਤਾਂ ਜੋ ਇਹ ਇੱਕ ਇਤਿਹਾਸਕ ਫਿਲਮ, ਇਤਿਹਾਸ ਨਾਲ ਜੁੜੀ ਹੋਈ ਫਿਲਮ ਹੈਗੀ ਹੈ, ਬਟ ਜਦੋਂ ਇੱਦਾਂ ਦੀਆਂ ਫਿਲਮਾਂ ਇੰਨਾ ਕੁ ਜ਼ਿਆਦਾ ਗਰੋਥ ਕਰਨਗੀਆਂ ਤਾਂ ਸਾਡੇ ਇਤਿਹਾਸ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ।